ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਇਹ ਮੇਲ ਕਾਫ ਆ ਜੀ ਸੈਗ ਦਾ ਚਾਲੀ ਇੱਕ ਬਾਹਠ ਦਾ, ਤੇ ਤਕਰੀਬਨ ਇਹ ਅੱਜ ਪੰਦਰਾਂ ਚੌਦਾਂ ਪੰਦਰਾਂ ਕੁ ਦਿਨ ਦਾ ਹੋ ਗਿਆ ਜੀ। ਤੇ ਮੇਲ ਦੀ ਕੁਆਲਿਟੀ ਦੇਖੋ, ਗਰੋਥ ਵਧੀਆ ਮੇਲ ਦੀ। ਤੇ ਜਿਹੜੇ ਸੈਗ ਦੇ ਇਹ ਚਾਲੀ ਇੱਕ ਬਾਹਠ ਦੇ ਮੇਲ ਕਾਫ ਆਉਂਦੇ ਨੇ, ਬਹੁਤ ਵਧੀਆ ਕੱਦ ਆਉਂਦਾ। ਤੇ ਕੱਦ ਦੇਖ ਸਕਦੇ ਤੁਸੀਂ, ਕੱਦ ਵਧੀਆ ਹੈ ਬਾਈ ਇਹਦਾ। ਤੇ ਬਾਕੀ ਜਾਣਕਾਰੀ ਸਾਂਝੀ ਕਰਨ ਦੀ ਵੀ ਜੀ ਅੱਜ ਆਪਣੇ ਆਪਾਂ ਚਾਰ ਮੱਝਾਂ ਦੇ ਤਕਰੀਬਨ ਸੀਮਨ ਲਵਾਇਆ ਤਾ। ਤੇ ਉਹ ਮੱਝ ਖੜੀ ਇੱਕ ਆਪਣੀ K B F ਦੇ ਨਾਂ ਤੇ ਜਿਹੜਾ ਸੀਮਨ ਆਉਂਦਾ, ਕਰਮਵੀਰ ਫਾਰਮ ਬਰੀਡਰ ਦੇ ਨਾਂ ਤੇ, ਉਹਦਾ ਬੁੱਲ ਹੈ ਜੀ ਸੂਰਵੀਰ। ਤੇ ਉਹਦਾ ਆਪਾਂ ਨੇ ਚਾਰ ਮੱਝਾਂ ਦੀ ਸੀਮਨ ਲਵਾਇਆ ਤਾ ਜੀ। ਤੇ ਇੱਕ ਮੱਝ ਆਪਣੀ ਉਹ ਖੜੀ ਆ ਅਜੇ ਪਹਿਲੇ ਨੰਬਰ ਤੇ ਖੜੀ ਇੱਕ ਇਹਦੇ, ਤੇ ਇੱਕ ਉਹ ਝੋਟੀ ਹੈ ਜੀ ਪਰਾਂ, ਇੱਕ ਉਹ ਬੈਠੀ ਹੈ ਮੱਝ ਟਰਾਲੀ ਦੇ ਕੋਲ। ਤੇ ਇਹ ਮੱਝ ਤਕਰੀਬਨ ਚੈੱਕ ਹੋਣੇ ਵਾਲੀ ਆ ਜੀ, ਦਸ ਕੁ ਦਿਨ ਰਹਿ ਗਏ ਇਹਦੇ, ਦਸ ਤੋਂ ਪੰਦਰਾਂ ਕੁ ਦਿਨ। ਤੇ ਬਾਕੀ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਵੀ ਕਿੰਨੀਆਂ ਮੱਝਾਂ ਰਿਸੀਵ ਕਰੇ ਸੀਮਨ ਤੇ ਕਿਵੇਂ ਦੇ ਇਹਦੇ ਬੱਚੇ ਆਉਂਦੇ ਆ। ਤੇ ਸੀਮਨ ਬਹੁਤ ਵਧੀਆ ਜੀ, ਸੀਮਨ ਦੀ ਕੁਆਲਿਟੀ ਬਹੁਤ ਵਧੀਆ ਤੇ ਬੱਚੇ ਬੱਚਿਆਂ ਦੀ ਗਰੋਥ ਬਹੁਤ ਵਧੀਆ ਆਉਂਦੀ ਹੈ ਜੀ। ਤੇ ਬਾਕੀ ਡਿਟੇਲ ਆਪਾਂ ਦਵਾਂਗੇ ਤੁਹਾਨੂੰ ਆਪਾਂ ਜਦੋਂ ਚੈੱਕ ਪਾਸ ਹੋ ਗਈ ਮੱਝ। ਤੇ ਬਾਕੀ ਅੱਜ ਮੱਝਾਂ ਗਾਵਾਂ ਨਲਾਈਆਂ ਤੀਆਂ ਜੀ, ਤੇ ਹੁਣ ਬਸ ਗਰਮੀ ਦਾ ਸੀਜ਼ਨ ਸ਼ੁਰੂ ਆ ਜੀ। ਤੇ ਬਾਕੀ ਆਪਣੀਆਂ ਕੱਟੀਆਂ ਇੱਧਰ ਖੜੀਆਂ, ਆਹ ਖੜੀ ਜੀ ਆਪਣੀ ਕੱਟੀਆਂ ਦੋ ਹੀ। ਇਹ ਲਾਹੌਰੀ ਬੁੱਲ ਦੀ ਆ ਜੀ, ਹਿਸਾਰ ਬੌਨ ਦੇ, ਤੇ ਐਚ ਐਸ ਬੀ ਮੰਗਲ ਬੁੱਲ ਦੀ ਆ। ਤੇ ਬਾਕੀ ਕੱਟੀਆਂ ਆਪਾਂ ਦਿਖਾਉਂਦੇ ਆ, ਇੱਧਰ ਆਪਾਂ ਨੇ ਖੁੱਲੀਆਂ ਛੱਡੀਆਂ ਵੀਆਂ। ਇੱਕ ਆਪਣੇ ਕੋਲ ਜੀ ਹੈਗੀ ਆ ਨੀਲੀ ਆਪਣੇ ਭਾਰਤ ਬੁੱਲ ਦੀ, ਬੀਰਾਵਲੀ ਦੇ ਭਾਰਤ ਬੁੱਲ ਦੀ। ਤੇ ਆਪਣੇ ਕੋਲ ਬੈਠੀ ਆ ਜਰਸੀ ਦੀ ਸੈਕ ਦੀ, ਇਹ ਵੀ ਜੀ ਪੰਜ ਹਜ਼ਾਰ ਇਕਹੱਤਰ ਦੀ ਹੈ ਜੀ ਫੀਮੇਲ, ਇਹ ਤਿੰਨ ਕੁ ਮਹੀਨੇ ਦੀ ਹੋਊਗੀ ਜੀ ਇਹ। ਤੇ ਬਾਕੀ ਆਪਣੀ ਇੱਧਰ ਫਿਰਦੀਆਂ ਕੱਟੀਆਂ ਬੱਚੀਆਂ ਖੁੱਲੀਆਂ। ਤੇ ਇਹ ਵੀ ਡੈਨਮਾਰਕ ਦੀ ਜਰਸੀ। ਜਿਹੜੀ ਇਹ ਮੂਹਰੀ ਵਾਲੀ ਹੈ ਜੀ, ਇਹ ਇਹ ਫੀਮੇਲ ਹੈਗੀ ਆ ਜੀ ਐਲ ਡੀ ਐਫ ਦੇ ਅਮਰ ਬੁੱਲ ਦੀ ਫੀਮੇਲ ਹੈ ਜੀ ਇਹ, ਪੀਲੀ ਮੂਹਰੀ ਵਾਲੀ।
ਤਕਰੀਬਨ ਇਹ ਤੇਰਾਂ ਕੁ ਮਹੀਨੇ ਦੀ ਹੋਊਗੀ ਜੀ। ਦੇਖੋ, ਸਿੰਗ ਬਹੁਤ ਛੋਟਾ। ਤੇ ਇੱਕ ਜਿਹੜੀ ਦੂਜੀ ਆ ਰਹੀ ਆ ਉਹ ਪਰਾਂ, ਤੇ ਉਹ ਹੈਗੀ ਜੀ ਭਾਰਤ ਬੁੱਲ ਦੀ, ਬੀਡਬਲੀ ਦੇ ਭਾਰਤ ਬੁੱਲ ਦੀ ਫੀਮੇਲ ਹੈ ਜੀ। ਇਹ ਵੀ ਚੌਦਾਂ ਕੁ ਮਹੀਨੇ ਦੀ ਹੋਊਗੀ। ਤੇ ਆਹ ਝੋਟੀ ਬੈਠੀ ਜੀ, ਆਪਾਂ ਹਰਿਆਣੇ ਦੇ ਲਿਆ ਤੇ ਇਹਦੇ ਲੱਗਿਆ ਬਈ ਸੂਰਬੀਰ ਦਾ ਸੀਮਨ। ਜੋ ਚੈੱਕ ਪਾਸ ਹੋ ਗਈ ਜੀ, ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਡਿਟੇਲ ਇਹਦੀ ਵੀ ਸੀਮਨ ਰਿਸੀਵ ਕਰਦੀਆਂ ਕਿਵੇਂ, ਕਿੰਨੀਆਂ ਨੇ ਕਰਿਆ। ਚਾਰ ਮੱਝਾਂ ਦੀ ਸੀਮਨ ਲਵਾਈ ਆਪਾਂ ਨੇ, ਚਾਰ ਚੋਂ ਕਿੰਨੀਆਂ ਮੱਝਾਂ ਰਿਸੀਵ ਕਰਦੀਆਂ ਸੀਮਨ ਕੇ ਬੀ ਐਫ ਦਾ। ਸੀਮਨ ਦੀ ਕੁਆਲਿਟੀ ਵੈਸੇ ਵਧੀਆ ਜੀ, ਪਹਿਲਾਂ ਵੀ ਆਪਾਂ ਦੇਖੀ ਹੈ ਵੀਡੀਓ ਵੀ, ਵਧੀਆ ਰਿਸੀਵ ਹੁੰਦੀਆਂ ਨੇ ਇਹ ਮੱਝਾਂ। ਸੀਮਨ ਬਹੁਤ ਦੀ ਕੁਆਲਿਟੀ ਬਹੁਤ ਵਧੀਆ। ਤੇ ਬਾਕੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਬਾਕੀ ਆਪਾਂ ਜਾਣਕਾਰੀ ਹੋਰ ਸਾਂਝੀ ਕਰਾਂਗੇ। ਵੀਡੀਓ ਬਣਾਉਣ ਦਾ ਹੀ ਮਤਲਬ ਹੁੰਦਾ ਜੀ ਵੀ ਜਾਣਕਾਰੀ ਕਿੰਨਾ ਕਿਸੇ ਤੱਕ ਪਹੁੰਚਦੀ ਰਹੇ, ਜਾਣਕਾਰੀ ਮਿਲਦੀ ਰਹਿੰਦੀ ਆ। ਤੇ ਸੀਮਨ ਅਗਲਾ ਆਪਣੀ ਮੱਝਾਂ ਦੇ ਲਵਾ ਸਕਦਾ ਹੈ ਵੀ ਸੀਮਨ ਦੀ ਕੁਆਲਿਟੀ ਕਿਵੇਂ ਹੋਈ। ਤੇ ਬਾਕੀ ਅਪਡੇਟ ਤੁਹਾਨੂੰ ਦਿਖਾਵਾਂਗੇ ਜਦੋਂ ਚੈੱਕ ਹੋ ਗਈ ਮੱਝ ਕੋਈ, ਬਾਕੀ ਅਪਡੇਟ ਤੁਹਾਨੂੰ ਫੇਰ ਦਵਾਂਗੇ। ਚਲੋ ਚੈਨਲ ਨੂੰ ਕਰ ਲਈ ਸਬਸਕ੍ਰਾਈਬ, ਮਿਲਦੇ ਜੀ ਨਵੀਂ ਵੀਡੀਓ ਵਿੱਚ। ਬੈਲ ਆਈਕਨ ਦਬਾ ਲਈ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੇ ਆ। ਤੇ ਇੱਕ ਡਿਟੇਲ ਦਵਾਂਗੇ ਆਪਣੀ ਮੱਝ ਸੂਣੀ ਵਾਲੀ ਆ, ਇੱਧਰਲੀ ਜਿਹੜੀ ਪਰਾਂ ਬੈਠੀ ਹੈ ਜੀ। ਤੇ ਇਹਦੇ ਨੀਲੀ ਰਾਵੀ ਦੀ ਗੜਵਾਸੂ ਯੂਨੀਵਰਸਿਟੀ ਦਾ ਸੀਮਨ ਲੱਗਿਆ ਹੋਇਆ ਜੀ ਪੰਜ ਸੌ ਸੱਤ ਨੰਬਰ। ਤੇ ਇਹਦਾ ਦਿਖਾਵਾਂਗੇ ਜੀ ਬੱਚਾ ਕਿਵੇਂ ਦਾ ਬੱਚਾ ਆਉਂਦਾ। ਤੇ ਬੱਚਿਆਂ ਦੀ ਗਰੋਥ ਬਹੁਤ ਵਧੀਆ ਜੀ ਇਹਦੀ, ਨੀਲੀ ਰਾਵੀ ਦੇ ਪੰਜ ਸੌ ਸੱਤ ਨੰਬਰ ਦੀ। ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਮਿਲਦੇ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।